ਜਿਹੜੇ ਕਹਿੰਦੇ ਆ ਨਾ ਅਸੀਂ ਅਕਾਲੀ ਜਿਉਣਾ ਅਕਾਲੀ ਹੀ ਮਰਨਾ, ਉਹ ਪਹਿਲਾਂ ਤਾਂ ਆਪਦਾ ਨਾਅਰਾ ਚੇਂਜ ਕਰ ਲਓ। ਤੁਸੀਂ ਕਹੋ ਅਸੀਂ ਬਾਦਲ ਦਲ ਨਾਲ ਜਿਉਣਾ ਤੇ ਬਾਦਲ ਦਲ ਨਾਲ ਹੀ ਮਰਨਾ। ਰੋਜ਼ ਬੇਅਦਬੀਆਂ ਹੁੰਦੀਆਂ, ਪੰਜਾਬ ਵਿੱਚ ਹੁੰਦੀਆਂ, ਪੰਜਾਬ ਤੋਂ ਬਾਹਰ ਹੁੰਦੀਆਂ, ਪਰ ਉਹਨਾਂ ਦੇ ਸਭ ਤੋਂ ਵੱਡੇ ਦੋਸ਼ੀ ਹਨ ਬਾਦਲ ਪਰਿਵਾਰ, ਕਿਉਂਕਿ ਇਹਨਾਂ ਨੇ ਆਪਦੇ ਰਾਜ ਵਿੱਚ ਬੇਅਦਬੀਆਂ ਕਰਾਈਆਂ, ਦੋਸ਼ੀਆਂ ਨੂੰ ਮਾਫੀਆਂ ਦਿੱਤੀਆਂ, ਸੰਗਤ ਤੇ ਗੋਲੀਆਂ ਚਲਾਈਆਂ। ਸਭ ਤੋਂ ਵੱਡੇ ਦੋਸ਼ੀ ਤਾਂ ਇਹ ਹੈ, ਜੇ ਉਸ ਟਾਈਮ ਹੀ ਇਹਨਾਂ ਨੇ ਸਖਤ ਸਜ਼ਾਵਾਂ ਦਿੱਤੀਆਂ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਬੇਅਦਬੀਆਂ ਨਾ ਹੁੰਦੀਆਂ। ਜੰਮੂ ਵਿੱਚ ਬੇਅਦਬੀ ਹੋਈ, ਸੰਗਤ ਨੇ ਗੁੱਸੇ ਵਿੱਚ ਉਸ ਦੋਸ਼ੀ ਦਾ ਘਰ ਢਾਹ ਦਿੱਤਾ। ਮੈਂ ਕਹਿੰਦਾ ਵੀ ਸਭ ਤੋਂ ਚੰਗਾ ਕੀਤਾ ਉਹਨਾਂ ਨੇ। ਜਥੇਦਾਰ ਸਾਹਿਬ ਨੇ ਵੀ ਉੱਥੇ ਸੰਦੇਸ਼ ਦਿੱਤਾ ਵੀ ਅਸੀਂ ਭਾਈ ਇਸ ਘਰ ਦੇ ਵਿੱਚ ਮੁੜ ਕਿਸੇ ਨੂੰ ਨਹੀਂ ਰਹਿਣ ਦੇਣਾ। ਬਹੁਤ ਵਧੀਆ ਕਿਹਾ ਭਾਈ, ਤੁਸੀਂ ਰਹਿਣਾ ਵੀ ਨਹੀਂ ਚਾਹੀਦਾ, ਇਹੋ ਜਿਹੇ ਦੋਸ਼ੀ ਨੂੰ ਇਸ ਤਰ੍ਹਾਂ ਹੀ ਸਜ਼ਾ ਦੇਣੀ ਚਾਹੀਦੀ ਹੈ। ਫਿਰ ਤੁਸੀਂ ਪੰਜਾਬ ਵਿੱਚ ਵੀ ਜਥੇਦਾਰ ਸਾਹਿਬ ਇੱਕ ਸੰਦੇਸ਼ ਜਾਰੀ ਕਰ ਦਿਓ ਵੀ ਜਿਨ੍ਹਾਂ ਨੇ ਭਾਈ ਪੰਜਾਬ ਵਿੱਚ ਬੇਅਦਬੀਆਂ ਦਾ ਮੁੱਢ ਬੰਨ੍ਹਿਆ, ਕਰਾਈਆਂ, ਦੋਸ਼ੀਆਂ ਨੂੰ ਮਾਫੀਆਂ ਦਿੱਤੀਆਂ ਤੇ ਸੰਗਤ ਤੇ ਗੋਲੀਆਂ ਚਲਾਈਆਂ, ਪੰਜਾਬ ਵਿੱਚ ਰਹਿਣ ਦਾ ਤਾਂ ਫਿਰ ਉਹਨਾਂ ਨੂੰ ਵੀ ਹੱਕ ਨਹੀਂ। ਇਸ ਲਈ ਇੱਕ ਸੰਦੇਸ਼ ਜਾਰੀ ਕਰੋ ਵੀ ਭਾਈ ਇਹ ਬਾਦਲ ਪਰਿਵਾਰ ਦਾ ਵੀ ਘਰ ਢਹਿਣਾ ਚਾਹੀਦਾ। ਪੰਜਾਬ ਦਾ ਜੇ ਸਭ ਤੋਂ ਵੱਧ ਨੁਕਸਾਨ ਕੀਤਾ ਹੈ ਤਾਂ ਇਸ ਬਾਦਲ ਪਰਿਵਾਰ ਨੇ ਕੀਤਾ। ਇਹਨਾਂ ਨੇ ਪੰਥ ਦਾ ਮੁਖੌਟਾ ਪਾ ਕੇ ਪੰਥ ਦੀ ਪਿੱਠ ਵਿੱਚ ਹੀ ਛੁਰਾ ਮਾਰ ਦਿੱਤਾ।